ਜਾਂਦਾ ਫਲਾਨਾ ਤੂੰ ਵੀ ਚੁੰਨੀ ਲੈ ਲੈ ਉੱਤੇ, ਫਲਾਨਾ ਤੂੰ ਵੀ ਲੈ ਲੈ। ਤੇ ਜਦੋਂ ਮੈਂ ਘਰੇ ਬਲੌਗ ਬਣਾਉਣਾ ਤੇ ਉਦੋਂ ਮੈਨੂੰ ਵੀ ਇਹਨਾਂ ਨੇ ਚੁੰਨੀ ਲੈ ਲੈ ਭੈਣੇ ਉੱਤੇ ਸੂਤ ਕਰਕੇ ਚੱਜ ਨਾਲ। ਤੇ ਤੁਹਾਨੂੰ ਪਤਾ ਹੀ ਅੱਜ ਅਸੀਂ ਤੜਕੇ ਦੇ ਆਏ ਹੋਏ ਆ ਪਿੰਡ, ਤੇ ਹੁਣ ਅਸੀਂ ਸਕੀਮ ਜੀ ਕਰਦੇ ਆਂ ਵੀ ਰਹਿ ਕੇ।
ਤੇ ਆਪ ਸਾਲਾ ਬਰਾਤ ਜਾਣ ਲੱਗਾ ਝੱਗਾ ਵੀ ਨਹੀਂ ਪਾਉਂਦਾ।
ਆਪ ਝੱਗਾ ਵੀ ਨੀ ਪਤਾ। ਤੇ ਆ ਬੈਠੀ ਇੱਕ ਮੇਰੀ ਖੱਲ ਖਾਣ ਨੂੰ, ਤੇ ਕੰਮ ਤੁਹਾਨੂੰ ਆਂਦੀ ਨਹੀਂ ਨਾ, ਮੇਰੇ ਕੋਲ ਭਤੀਜੀਆਂ ਭਾਈ ਮੇਰਾ ਬਹੁਤ ਮੋਹ ਕਰਦੀਆਂ, ਮੇਰਾ ਬਹੁਤ ਮੋਹ ਕਰਦੀਆਂ। ਉਧਰੋਂ ਆ ਬੈਠੀ ਆ, ਮੈਂ ਉੱਠਦੀ ਸੀ ਵੀ ਅਸੀਂ ਜਾਣਾ। ਇੱਕ ਆ ਬੈਠੀ ਖੱਲ ਖਾਣ ਨੂੰ ਤੇ ਇੱਕ ਆ ਬੈਠੀ ਮਗਰ, ਇਹ ਭਾਬੀ ਆ ਮੇਰੀ, ਇਹ ਨੀ ਭਤੀਜੀ, ਮੇਰੀ ਭਾਬੀ ਆ।
ਇਹ ਵੀ ਭਤੀਜੀ ਹੈ।
ਤੇ ਆ ਮੇਰਾ ਬਾਈ, ਇਹਨੂੰ ਤਾਂ ਤੁਸੀਂ ਜਾਣਦੇ ਹੀ ਆ ਸਾਰੇ। ਤੇ ਇੱਕ ਮੇਰਾ ਭਰਾ ਭਰਜਾਈ ਉਧਰ, ਹਜੇ ਉਧਰ ਅਸੀਂ ਜਾਣਾ ਵਾ, ਜਾਂਦੇ ਆ। ਤੇ ਆ ਕਹਿੰਦੀ ਰਹਿ ਕੱਲ ਨੂੰ ਮੈਂ ਤੇਰੇ ਨਾਲ ਚੱਲੂ, ਮੈਨੂੰ ਮਿੱਠੀਆਂ ਗੋਲੀਆਂ ਦਿੰਦੀ ਵੇਲੇ ਕਹਿੰਦੀ ਰਹਿ ਕੱਲ ਨੂੰ ਮੈਂ ਤੇਰੇ ਨਾਲ ਚੱਲੂੰਗੀ। ਤੇ ਹੁਣ ਕੱਲ ਨੂੰ ਇਹਨੇ ਮੇਰੇ ਨਾਲ ਜਾਣਾ ਨੀ, ਤੇ ਮੈਂ ਇਹਨੂੰ ਖਿੱਚ ਕੇ ਲਿਜਾਣਾ ਇੱਥੋਂ।
ਪਰ ਅਸੀਂ ਇਹਨੂੰ ਜਿੱਦ ਕਰਕੇ ਰੱਖ ਲਿਆ ਭੂਆ ਨੂੰ।
ਕੱਲ ਨੂੰ ਇਹਨੇ ਇੱਥੇ ਰਹਿ ਪੈਣਾ। ਹੁਣ ਤਾਂ ਉਹਦਾ ਵਾਹ ਭੱਜੀਆਂ ਫਿਰਦੀਆਂ ਇੱਥੋਂ, ਹੁਣ ਭਾਈਆਂ ਬਰਫ਼ ਪਾਉਂਦੀ ਫਿਰਦੀ ਪਾਣੀ 'ਚ, ਕਹਿੰਦੀ ਤੂੰ ਰਹਿ ਭੂਆ ਰਹਿ, ਤੇ ਉਧਰੋਂ ਆਹ ਬੈਠੀ ਖੱਲ ਖਾਣ ਨੂੰ। ਐਂ ਕਰਦੀਆਂ ਇਹ। ਮੈਂ ਕਿਹਾ ਤੁਸੀਂ ਕਹੋਗੇ ਖਨੀ ਵੀਡੀਓ 'ਚ ਹੀ ਐਵੇਂ ਕਰਦੀ ਰਹਿੰਦੀ, ਫੁਕਰੀਆਂ ਮਾਰਦੀ ਰਹਿੰਦੀ ਹੈ। ਤੇ ਹੁਣ ਇਹ ਵੇਲਾ ਬੈਠੀਆਂ ਮੇਰੇ ਆਲੇ ਦੁਆਲੇ। ਹੁਣ ਮੈਂ ਜਾਣਾ ਸੀ ਤੇ ਮੈਨੂੰ ਇਹ ਜਾਣ ਨਹੀਂ ਦਿੰਦੀਆਂ ਗੀਆਂ, ਕਹਿੰਦੀਆਂ ਰਹਿ ਰਹਿ ਕੱਲ ਨੂੰ ਜਾ ਵੜੀ। ਤੇ ਹੁਣ ਮੈਂ ਵੇਹਨੀ ਆ, ਫਿਰ ਰਹਿ ਪੈਣੀ ਆ, ਹੋਰ ਕੀ ਆ। ਕੱਲ ਨੂੰ ਪਿੰਡ ਜਾ ਵੜਾਂਗੇ, ਘਰੇ ਜਾ ਕੇ ਕਿਹੜਾ ਇੱਥੇ ਗਾਂਹ ਕੰਮ ਕਰਨ ਵਾਲਾ ਕੋਈ ਸਾਡਾ ਵੀ ਜਿਹੜਾ ਕਰਨਾ ਹੈ। ਜਾ ਕੇ ਘਰੇ ਵੀ ਰੋਟੀਆਂ ਥੱਪ ਕੇ ਖਾਣੀਆਂ, ਘਰੇ ਆਪ ਥੱਪ ਕੇ ਖਾਣੀਆਂ, ਇੱਥੇ ਥੱਪੀਆਂ ਥਪਾਈਆਂ ਖਾ ਲਾਂਗੇ। ਅੱਜ ਦਾ ਦਿਨ ਮੌਜ ਆ, ਚੁੱਲ੍ਹੇ ਤੇ ਲਾਉਣੀਆਂ ਨਾ ਪੈਣਗੀਆਂ, ਅੱਗ ਮਚਾਉਣੀ ਨਾ ਪਊਗੀ, ਗੈਸ ਬਾਲਣਾ ਨਾ ਪਊਗਾ, ਹਨਾ। ਹਣ ਹੱਸੀ ਜਾਂਦੀਆਂ ਸਾਰੀਆਂ ਬੈਠੀਆਂ।
ਤਾਂ ਆਪਣੇ ਕੋਲ।
ਕੁੱਟ ਦੇ ਕੱਟ।